ਲਓ ਜੀ, ਅੱਜ ਆਪਾਂ ਗੱਲ ਕਰ ਲੈਂਦੇ ਹਾਂ thread ਤੇ ਸੂਈਆਂ ਦੇ ਬਾਰੇ ਵਿੱਚ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ thread ਦੇਖ ਲੈਂਦੇ ਹਾਂ ਕਿਹੜੇ ਕਿਹੜੇ ਹੁੰਦੇ ਨੇ। ਹੁਣ ਆਪਾਂ hand work ਦੀ ਜਿਹੜੀ ਵੀਡੀਓਜ਼ ਜ਼ਿਆਦਾ ਆਪਣੀਆਂ ਚੱਲ ਰਹੀਆਂ ਨੇ, sindhi booti ਆਪਾਂ ਸਿੱਖ ਰਹੇ ਹਾਂ, ਠੀਕ ਹੈ। ਤਾਂ ਇੱਦਾਂ ਦੇ ਜਿਹੜੇ ਡਿਜ਼ਾਈਨ ਨੇ hand work ਦੇ, ਮਸ਼ੀਨ ਵਰਕ ਦੇ, ਜ਼ਿਆਦਾਤਰ ਆਪਾਂ hand work ਹੈ ਜਿਹੜਾ ਈਜ਼ੀਲੀ ਕਰ ਸਕਦੇ ਹਾਂ, ਤਾਂ ਉਹਦੇ ਲਈ ਆਪਾਂ ਕਿਹੜੇ ਕਿਹੜੇ thread ਯੂਜ਼ ਕਰਦੇ ਹਾਂ ਜਾਂ ਕਰ ਸਕਦੇ ਹਾਂ, ਠੀਕ ਹੈ, ਤਾਂ ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਜ਼ਿਆਦਾ ਜਿਹੜਾ ਵਰਤਿਆ ਜਾਂਦਾ thread ਹੈ hand work ਵਾਸਤੇ, ਉਹ ਇਹ ਗੁੱਟੀ ਵਾਲਾ thread ਹੈ ਜੀ, ਠੀਕ ਹੈ। ਦੇਖ ਸਕਦੇ ਹੋ ਅਲੱਗ-ਅਲੱਗ ਰੰਗਾਂ ਦੀਆਂ ਗੁੱਟੀਆਂ ਨੇ, ਦੋ ਰੰਗ ਦੀ ਗੁੱਟੀ ਵੀ ਮਿਲ ਜਾਂਦੀ ਹੈ, ਮਲਟੀ ਸ਼ੇਡਡ ਕਹਿ ਲਓ, ਅਤੇ ਸਿੰਗਲ ਕਲਰ ਦੇ ਵਿੱਚ ਵੀ ਤੁਹਾਨੂੰ ਗੁੱਟੀ ਮਿਲ ਜਾਂਦੀ ਹੈ। ਆਮ ਇਹ 5 ਕੁ ਰੁਪਏ ਦੀ ਗੁੱਟੀ ਹੈ ਜਿਹੜੀ ਮਿਲ ਜਾਂਦੀ ਹੈ, ਵੱਖ-ਵੱਖ ਕੰਪਨੀਆਂ ਦੀ ਹੁੰਦੀ ਹੈ, ਡੋਲੀ ਦੀ ਹੈ, ਰੰਗੋਲੀ ਦੀ ਹੈ, ਠੀਕ ਹੈ, ਸ਼ਗੁਨ ਦੀ ਆ, ਐਂਕਰ ਦੀ ਆ, ਜਿਹੜੇ ਮਰਜ਼ੀ ਦੀ ਤੁਸੀਂ ਲੈ ਸਕਦੇ ਹੋ, ਠੀਕ ਹੈ। 5 ਕੁ ਰੁਪਏ ਦੀ ਤੁਹਾਨੂੰ ਆਰਾਮ ਨਾਲ ਇਹ ਮਿਲ ਜਾਵੇਗੀ, ਵੈਸੇ ਤਾਂ ਘੱਟ ਵੀ ਮਿਲ ਜਾਂਦੀ ਹੈ। ਤਾਂ ਇਹਦਾ ਜਿਹੜਾ thread ਆ, ਜੇ ਆਪਾਂ ਦੇਖੀਏ, ਜਿੱਦਾਂ ਲਾਈਟ ਜਿਹਾ ਕਲਰ ਕੱਢ ਕੇ ਦੇਖੀਏ ਆਪਾਂ, ਤਾਂ ਇਹਦਾ ਜਿਹੜਾ thread ਆ ਨਾ, ਇਹ 6 ਲੜਾ ਹੁੰਦਾ। ਇਹ ਦੇਖੋ, ਤਾਂ ਇਹਦਾ ਜਿਹੜਾ thread ਆ ਇਹ 6 ਲੜਾ thread ਦਾ ਹੁੰਦਾ ਹੈ, ਦੇਖ ਰਹੇ ਹੋਣਗੇ 6 ਲੜ ਦੇਖੋ। ਤਾਂ ਇਹ 6 ਲੜਾ ਹੁੰਦਾ ਅਤੇ ਇੱਦਾਂ ਗੁੰਦਿਆ ਵਾ ਹੁੰਦਾ, ਵੈਸੇ ਗੁੰਦਮਾ ਜਿਹਾ ਹੁੰਦਾ। 6 ਲੜ ਨੇ ਜਿਹੜੇ ਇਹ ਪਾਟੇ ਹੋਏ ਨਹੀਂ ਹੁੰਦੇ, ਉਂਝ ਆਪਾਂ ਵੱਟ ਉਧੇੜ ਸਕਦੇ ਹਾਂ ਇਹਦਾ 6 ਦੇ 6 ਲੜਾਂ ਦਾ, ਠੀਕ ਹੈ। ਤਾਂ ਇਹ ਤੁਸੀਂ hand work ਲਈ ਯੂਜ਼ ਕਰਦੇ ਹਾਂ ਆਪਾਂ। ਅਤੇ ਇਹਦੀ ਖਾਸੀਅਤ ਇਹ ਹੈ ਕਿ ਜੇ ਆਪਾਂ hand work ਕਰ ਰਹੇ ਹਾਂ, ਮੰਨ ਲਓ ਸਿੰਪਲ, ਤਾਂ ਆਪਾਂ ਇੱਦਾਂ ਹੀ ਯੂਜ਼ ਕਰਦੇ ਹਾਂ thread ਜਿਵੇਂ ਹੁੰਦਾ, ਠੀਕ ਹੈ, ਜਿਵੇਂ ਗੁੱਟੀ ਦੇ ਵਿੱਚ ਆਉਂਦਾ ਇੰਨਾ ਕੁ ਇਹਦਾ ਸਾਈਜ਼ ਹੁੰਦਾ ਦੇਖੋ, ਤਾਂ ਆਪਾਂ ਉਵੇਂ ਹੀ ਐਜ਼ it is use ਕਰਦੇ ਹਾਂ ਜ਼ਿਆਦਾਤਰ। ਕਈ ਵਾਰੀ ਇੱਦਾਂ ਹੁੰਦਾ ਕਿ ਡਿਜ਼ਾਇਨ ਨੇ ਜਿਹੜੇ ਕੋਈ ਬਰੀਕ ਹੁੰਦੇ ਨੇ ਅਤੇ ਉੱਥੇ ਇਹਦੇ ਨਾਲ ਪ੍ਰੋਪਰ ਸਫਾਈ ਨਹੀਂ ਆਉਂਦੀ, ਫਿਰ ਇਹਨੂੰ ਆਪਾਂ ਕੀ ਕਰਦੇ ਹਾਂ, ਦੋ ਜਿਹੜੇ ਇਹਦੇ thread ਨੇ ਇਹਨੂੰ ਪਾੜ ਲੈਂਦੇ, ਜਾਂ ਤਾਂ ਤਿੰਨ ਲੜਾ ਰੱਖ ਲਓ, ਚਾਰ ਲੜਾ ਰੱਖ ਲਓ। ਤਾਂ ਇਹਦੀ ਖਾਸੀਅਤ ਇਹ ਹੈ ਕਿ ਇਹਨੂੰ ਇੱਦਾਂ ਆਪਾਂ ਸਪਲਿਟ ਕਰ ਸਕਦੇ ਹਾਂ, ਜਿਵੇਂ ਆਪਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਕੱਟ ਕੇ ਦਿਖਾਵਾਂ, ਤਾਂ ਇਹਨੂੰ ਆਪਾਂ ਜਿਵੇਂ ਇਹ thread ਆ ਤਾਂ ਇਹਨੂੰ ਇੱਦਾਂ ਵੱਖ-ਵੱਖ ਹਿੱਸਿਆਂ 'ਚ ਕਰ ਸਕਦੇ ਹਾਂ, ਚਾਹੇ ਇਹਨੂੰ ਤਿੰਨ ਤਿੰਨ ਲੜੇ ਦੇ ਦੋ ਹਿੱਸੇ ਕਰ ਲਓ, ਤਾਂ ਤੁਹਾਡਾ ਬਰੀਕ ਡਿਜ਼ਾਈਨ ਆ ਜਿਹੜਾ ਥੋੜ੍ਹਾ, ਜਿਹਦੇ ਲਈ ਸਫਾਈ ਆ ਜਿਹੜੀ ਉਹ ਬਰੀਕ ਧਾਗੇ ਨਾਲ ਹੀ ਆਊਗੀ, ਤਾਂ ਤੁਸੀਂ ਇਹਦੇ ਨਾਲ ਈਜ਼ੀਲੀ ਇਹਦਾ ਧਾਗਾ ਜਿਹੜਾ ਐਂ ਅਲੱਗ-ਅਲੱਗ ਹੋ ਜਾਂਦਾ, 6 ਦੇ 6 ਲੜ ਨੇ ਜਿਹੜੇ ਉਹ ਅਲੱਗ-ਅਲੱਗ ਹੋ ਜਾਂਦੇ ਨੇ। ਦੇਖੋ ਵੱਟ ਤਾਂ ਇਹਨੂੰ ਹੁੰਦਾ ਏ, ਪਰ ਉਸ ਲੈਵਲ ਤੱਕ ਨਹੀਂ ਹੁੰਦਾ ਕਿ ਧਾਗੇ ਜਿਹੜੇ ਅਲੱਗ-ਅਲੱਗ ਨਾ ਹੋ ਸਕਣ। ਦੇਖੋ ਆਰਾਮ ਨਾਲ ਤੁਸੀਂ ਜਿਹੜੇ ਸਾਰੇ thread ਨੇ ਅਲੱਗ-ਅਲੱਗ ਕਰਕੇ ਤੁਸੀਂ ਵਰਕ ਕਰ ਸਕਦੇ ਹੋ, ਈਜ਼ੀਲੀ ਤੁਹਾਡਾ ਜਿਹੜਾ ਇਹ ਸਪਲਿਟ ਹੋ ਜਾਂਦਾ, ਅਲੱਗ-ਅਲੱਗ ਹੋ ਜਾਂਦਾ। ਤਾਂ ਤੁਸੀਂ ਜਿੰਨੇ ਲੜਾ ਧਾਗੇ ਤੁਹਾਨੂੰ ਜ਼ਰੂਰਤ ਹੈ, ਜੇ ਤੁਹਾਡਾ ਡਿਜ਼ਾਇਨ ਬਰੀਕ ਹੈ ਤਾਂ ਤੁਸੀਂ ਇਸ thread ਨੂੰ ਜਿੰਨੇ ਲੜੇ ਦੀ ਤੁਹਾਨੂੰ ਜ਼ਰੂਰਤ ਹੈ ਓਨੇ ਲੜੇ ਦੇ ਨਾਲ ਤੁਸੀਂ ਇਹਦਾ ਵਰਕ ਆ ਜਿਹੜਾ ਕਰ ਸਕਦੇ ਹੋ। ਐਜ਼ it is ਵੀ ਇਹਨੂੰ ਯੂਜ਼ ਕਰ ਸਕਦੇ ਹੋ ਅਤੇ ਤੁਸੀਂ ਇਹਨੂੰ ਇੱਦਾਂ ਵੀ ਜਿਹੜਾ ਪਾਟ ਕੇ ਕਹਿ ਲਓ, ਘੱਟ ਲੜ ਕਰਕੇ ਵੀ ਤੁਸੀਂ ਇਹਨੂੰ ਪਤਲਾ ਕਰਕੇ ਵੀ ਵਰਤ ਸਕਦੇ ਹੋ। ਆਰਾਮ ਨਾਲ ਇਹ ਵਰਤਿਆ ਜਾਂਦਾ ਹੈ, ਠੀਕ ਹੈ। ਅਤੇ ਜ਼ਿਆਦਾਤਰ ਆਪਾਂ ਇਹੀ thread work thread ਆ ਜਿਹੜਾ hand work ਲਈ ਯੂਜ਼ ਕਰਦੇ ਹਾਂ। ਮੈਕਸੀਮਮ ਜਿਹੜੇ ਲੋਕ ਨੇ ਜਾਂ ਭੈਣਾਂ ਨੇ, ਉਹ ਇਹੀ thread ਯੂਜ਼ ਕਰਦੀਆਂ ਨੇ। ਉਸ ਤੋਂ ਇਲਾਵਾ ਆਪਣੇ ਕੋਲ ਇੱਕ ਇਹ ਆ ਜਾਂਦਾ ਐਂਕਰ thread ਵੀ ਹੈ। ਇਹ ਬਰੀਕ ਵਾਲਾ ਹੈ। ਇੱਕ ਇੱਦਾਂ ਦੀ ਐਂਕਰ ਗੁੱਟੀ ਆਉਂਦੀ ਹੈ, ਇਹਨਾਂ 'ਚ ਹੈਗੀ ਆ? ਇਹਨਾਂ 'ਚ ਨਹੀਂ ਹੈਗੀ, ਚਲੋ ਕੋਈ ਨਾ। ਇਹ ਸੇਮ ਇੱਦਾਂ ਦੀ ਆਉਂਦੀ ਹੈ ਐਂਕਰ ਦੀ ਗੁੱਟੀ, ਥੋੜ੍ਹਾ ਜਿਹਾ ਉਹ 'ਚ ਸ਼ਾਈਨਿੰਗ ਵੱਧ ਹੁੰਦੀ ਆ। ਅਤੇ ਇੱਕ ਇੱਕ ਇਹ ਵਾਲਾ ਐਂਕਰ ਆਉਂਦਾ, ਇਹਦੇ ਨਾਲ ਵੀ ਆਪਾਂ ਵਰਕ ਕਰ ਲੈਂਦੇ ਹਾਂ। ਚਾਦਰਾਂ 'ਤੇ ਜ਼ਿਆਦਾਤਰ ਇਹਦੇ ਨਾਲ ਵਰਕ ਕੀਤਾ ਜਾਂਦਾ ਹੁੰਦਾ ਸੀ। ਇਹ ਗੋਲਾ ਮਿਲਦਾ, ਐਂਕਰ ਦਾ ਗੋਲਾ ਕਹਿ ਲਓ, ਠੀਕ ਹੈ। ਗੁੱਟੀ ਦੇ ਵਿੱਚ ਵੀ ਆਉਂਦਾ ਐਂਕਰ, ਗੋਲੇ ਵਿੱਚ ਵੀ ਆਉਂਦਾ, ਤਾਂ ਆਪਾਂ ਇਹ ਵੀ ਯੂਜ਼ ਕਰ ਸਕਦੇ ਹਾਂ, ਠੀਕ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਇਹ ਵਾਲੇ thread ਨੇ। ਇਹ ਹੈਗੇ ਨੇ ਇੱਦਾਂ ਹੀ ਜਿਵੇਂ ਆਹ ਵਾਲਾ thread ਹੈ, ਦੇਖੋ ਹੈ ਸੇਮ ਹੀ, ਬਸ ਇਹ ਹੈ ਕਿ ਇਹ ਥੋੜ੍ਹਾ ਜਿਹਾ ਸਿੰਪਲ ਆ, ਇਹ ਸ਼ਾਈਨਿੰਗ ਵਾਲਾ। ਇਹ ਵੀ hand work ਲਈ ਯੂਜ਼ ਹੁੰਦਾ। ਇਹਨੂੰ ਡਬਲ ਕਰਕੇ ਵੀ ਯੂਜ਼ ਕਰ ਸਕਦੇ ਹਾਂ। ਕਈ ਵਾਰ ਬਰੀਕ ਡਿਜ਼ਾਈਨ ਨੇ, ਜਿਵੇਂ ਆਪਾਂ ਇਹ ਧਾਗਾ ਪਾੜ ਕੇ ਯੂਜ਼ ਕਰਦੇ ਹਾਂ ਹੈ ਨਾ, ਤਾਂ ਤੁਸੀਂ ਇਹ ਰੀਲ ਯੂਜ਼ ਕਰ ਲਿਓ, ਠੀਕ ਹੈ। ਇਹ ਬਿਲਕੁਲ ਬਰੀਕ thread ਆਉਂਦਾ, ਇਹਦੇ ਵਿੱਚ ਜਿਹੜਾ ਮਰਜ਼ੀ ਕਲਰ ਲੈ ਲਓ। ਦੇਖੋ ਇਹ ਮਹਿਰੂਨ ਹੈ, ਮਹਿਰੂਨ ਦਾ ਵੀ ਇਹੀ ਹੈ, ਸ਼ਾਈਨਿੰਗ ਹੈ ਇਹਦੇ ਵਿੱਚ। ਗਰੀਨ ਹੈ, ਗਰੀਨ thread ਵੀ ਤੁਸੀਂ ਯੂਜ਼ ਕਰ ਸਕਦੇ, ਜਿਹੜਾ ਮਰਜ਼ੀ ਕਲਰ ਲੈ ਲਓ, ਉਹ 'ਚ ਸਾਰੇ ਕਲਰ ਮਿਲ ਜਾਣਗੇ। ਇਹ ਪੈਂਦੀ ਹੈ 25 ਕੁ ਰੁਪਏ ਦੀ ਰੀਲ, 25 ਕੁ ਰੁਪਏ ਦੀ। ਤੁਹਾਨੂੰ ਤੁਹਾਡੇ ਮਾਰਕੀਟ ਦੇ ਹਿਸਾਬ ਨਾਲ ਹੋ ਸਕਦਾ ਰੇਟ ਵੱਧ ਘੱਟ ਹੋਵੇ, ਪਰ ਮੈਨੂੰ ਇਹ 25 ਕੁ ਰੁਪਏ ਦੀ ਰੀਲ ਮਿਲੀ ਆ। ਤਾਂ ਇਹ ਤੁਸੀਂ hand work ਲਈ ਯੂਜ਼ ਕਰ ਸਕਦੇ ਹੋ, ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡਾ ਜਿਹੜਾ ਡਿਜ਼ਾਇਨ ਆ ਉਹ ਬਰੀਕ ਆ ਥੋੜ੍ਹਾ ਜਿਹਾ ਅਤੇ ਧਾਗਾ ਤੁਹਾਨੂੰ ਇੱਦਾਂ ਪਾੜ ਕੇ ਯੂਜ਼ ਕਰਨਾ ਪੈਂਦਾ। ਇਹਦੀ ਜਗ੍ਹਾ 'ਤੇ ਤੁਸੀਂ ਸਿੰਪਲ ਇਹ ਵਾਲੀ ਰੀਲ ਯੂਜ਼ ਕਰ ਸਕਦੇ ਹੋ, ਨਾਲੇ ਇਹਦੇ ਵਿੱਚ ਸ਼ਾਈਨਿੰਗ ਵੀ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਆ ਜਾਂਦੀ ਹੈ ਜੀ ਇਹ ਵਾਲੀ ਰੀਲ, ਸਿਲਕ thread ਕਹਿੰਦੇ ਆਪਾਂ ਇਹਨੂੰ। ਬਹੁਤ ਬਰੀਕ thread ਹੁੰਦਾ ਇਹ, ਬਹੁਤ ਬਰੀਕ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਣਾ। ਆਪਾਂ ਥੋੜ੍ਹਾ ਜਿਹਾ ਇਹਨੂੰ ਉਧੇੜ ਲੈਂਦੇ ਹਾਂ, ਫਿਰ ਦਿਸੂਗਾ। ਇਹ ਸਿਲਕ thread ਹੁੰਦਾ ਜੀ, ਦੇਖੋ ਬਹੁਤ ਬਰੀਕ ਹੈ। ਇਹਨੂੰ ਆਪਾਂ ਵਰਕ ਕਰ ਲੈਂਦੇ ਹਾਂ, hand work ਇਹ ਕਾਫੀ ਯੂਜ਼ ਹੁੰਦਾ। ਜਿਹੜੇ ਸਟੋਨ ਵਰਕ ਕਰਦੇ ਨੇ, ਜ਼ਿਆਦਾਤਰ ਜਰੀ ਵਰਕ ਕਰਦੇ ਨੇ, ਉਹਦੇ 'ਚ ਇਹ ਕਾਫੀ ਯੂਜ਼ ਹੁੰਦਾ। ਤਾਂ ਇਹਨੂੰ ਯੂਜ਼ ਕਰਨ ਲੱਗੇ ਆਪਾਂ ਜੇ ਤਾਂ ਸਿੰਗਲ thread ਵਰਤਾਂਗੇ ਤਾਂ ਸਾਰੀ ਉਮਰ ਨਹੀਂ ਤੁਹਾਡਾ ਸੂਟ ਕੰਪਲੀਟ ਹੋਣਾ। ਤਾਂ ਇਹਨੂੰ ਪੂਰਾ ਕਰਨ ਲਈ ਤੁਸੀਂ ਸੂਟ ਨੂੰ ਜਦੋਂ ਤੁਸੀਂ ਸੂਟ 'ਤੇ ਵਰਤਣਾ ਨਾ, ਤਾਂ ਇਹਨੂੰ ਤੁਸੀਂ 6 ਲੜਾ, 8 ਲੜਾ ਜਾਂ 10 ਲੜਾ ਕਰਕੇ ਵਰਤਣਾ।
ਠੀਕ ਹੈ। ਇਹਦੇ ਵਿੱਚ ਵੀ ਹਰ ਤਰ੍ਹਾਂ ਦਾ ਕਲਰ ਮਿਲ ਜਾਂਦਾ। ਇਹ 20 ਤੋਂ 25 ਰੁਪਏ ਦੇ ਵਿੱਚ ਵਿੱਚ ਤੁਹਾਨੂੰ ਰੀਲ ਮਿਲ ਜੇਗੀ, ਅਲੱਗ-ਅਲੱਗ ਰੇਟ ਹੋ ਸਕਦਾ, ਠੀਕ ਹੈ। ਤਾਂ ਇਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਜ਼ਿਆਦਾਤਰ ਮਸ਼ੀਨ ਐਮਬਰਾਇਡਰੀ ਲਈ ਵਰਤੀ ਜਾਂਦੀ ਹੈ। ਇਹ ਵਾਲੀ ਰੀਲ ਹੈ ਜਿਹੜੀ, ਜਦੋਂ ਆਪਾਂ ਮਸ਼ੀਨ ਵਰਕ ਕਰਦੇ ਹਾਂ ਨਾ, ਉਦੋਂ ਇਹ ਵਾਲਾ thread ਵੀ ਯੂਜ਼ ਕਰਦੇ ਹਾਂ, ਅਤੇ hand work ਲਈ ਵੀ ਯੂਜ਼ ਕਰ ਸਕਦੇ ਹਾਂ। ਬਹੁਤ ਸੋਹਣਾ ਲੱਗਦਾ, ਸ਼ਾਈਨਿੰਗ ਵਾਲਾ ਹੁੰਦਾ ਨਾ ਇਹ thread, ਸਿਲਕ thread ਹੈ ਜਿਹੜਾ। ਤਾਂ ਇਹ ਤੁਸੀਂ hand work ਲਈ ਵੀ ਵਰਤ ਸਕਦੇ ਹੋ। ਜ਼ਿਆਦਾਤਰ ਇਹ ਮਸ਼ੀਨ ਵਰਕ ਲਈ ਵਰਤਿਆ ਜਾਂਦਾ। ਵੈਸੇ ਆਪਸ਼ਨ ਹੈਗੀ ਆ ਤੁਹਾਡੇ ਕੋਲ, ਤਾਂ ਤੁਸੀਂ ਇਹਨੂੰ ਵਰਤ ਸਕਦੇ ਹੋ hand work ਲਈ, ਪਰ ਇਹਨੂੰ hand work ਲਈ ਯੂਜ਼ ਕਰਨ ਵਾਸਤੇ ਤੁਹਾਨੂੰ 6 ਲੜਾ, 8 ਲੜਾ, 10 ਲੜਾ ਕਰਕੇ ਹੀ ਯੂਜ਼ ਕਰਨਾ ਪੈਣਾ, ਨਹੀਂ ਇਹ thread ਆ ਜਿਹੜਾ ਉਨਾ ਕਾਮਯਾਬ ਨਹੀਂ ਹੋਣਾ ਬਰੀਕ ਹੋਣ ਕਰਕੇ, ਠੀਕ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਆ ਜਾਂਦੇ ਨੇ ਇਹ ਪੱਟ ਦਾ ਧਾਗਾ ਕਹਿੰਦੇ ਨੇ, ਜਿਹਦੇ ਨਾਲ ਆਪਾਂ ਫੁਲਕਾਰੀ ਅਤੇ ਬਾਗ 'ਤੇ ਕਢਾਈ ਕਰਦੇ ਹਾਂ, ਫੁਲਕਾਰੀ 'ਤੇ ਕਢਾਈ ਕਰਦੇ ਨੇ। ਇਹ ਥੋੜ੍ਹਾ ਜਿਹਾ ਨਾ ਇੱਦਾਂ ਰਫ ਜਿਹਾ ਹੁੰਦਾ, ਤੰਦ ਜਿਹੇ ਹੁੰਦੇ ਨੇ, ਇਹ ਪਾਟਦਾ ਬਹੁਤ ਜ਼ਿਆਦਾ। ਜੇ ਤੁਸੀਂ ਪਹਿਲੀ ਵਾਰ ਕਰਨਾ ਤਾਂ ਤੁਸੀਂ ਇਹਨੂੰ ਨਾ ਹੀ ਯੂਜ਼ ਕਰਿਓ, ਠੀਕ ਹੈ, ਕਿਉਂਕਿ ਇਹਨੇ ਇੱਦਾਂ ਹੀ ਫੂਸੜੇ ਜਿਹੇ ਨਿਕਲੀ ਜਾਣੇ ਇਹਦੇ। ਆਹ ਦੇਖੋ, ਇਹਦਾ ਕੋਈ thread ਜਿਵੇਂ ਆਪਾਂ ਇਹਦਾ ਦੇਖਦੇ ਨਾ ਇਕੱਲਾ ਇਕੱਲਾ ਤੰਦ ਐਂ ਹੁੰਦਾ ਵੀ ਹਾਂ ਆਪਾਂ ਆਹ ਦੇਖ ਸਕਦੇ ਵੀ ਆਹ ਇਹਦਾ ਇੱਕ ਤੰਦ ਆ, ਦੋ ਤੰਦ ਨੇ, ਤਾਂ ਇਹਦਾ ਐਂ ਕੋਈ ਗਿਣਤੀ ਨਹੀਂ ਹੁੰਦੀ। ਦੇਖੋ ਐਂ ਉਹ ਹੀ ਹੁੰਦਾ ਇਹ, ਦੇਖ ਸਕਦੇ ਹੋ ਤੁਸੀਂ। ਤਾਂ ਇਹ ਚੀਜ਼ ਹੈ ਜਿਹੜੀ ਨਾ, ਇਹ ਪਾਟਦਾ ਬਹੁਤ ਜ਼ਿਆਦਾ ਹੁੰਦਾ ਧਾਗਾ। ਤਾਂ ਜੇ ਤੁਸੀਂ ਪਹਿਲੀ ਵਾਰ ਕਰ ਰਹੇ ਹੋ ਤਾਂ ਇਹਨੂੰ ਨਾ ਹੀ ਯੂਜ਼ ਕਰਿਓ। ਕਰ ਸਕਦੇ ਹੋ ਵੈਸੇ, ਹੌਲੀ ਹੌਲੀ ਤੁਸੀਂ ਪ੍ਰੈਕਟਿਸ ਕਰਕੇ ਇਹਦੇ 'ਚ ਇਹਨੂੰ ਯੂਜ਼ ਕਰ ਸਕਦੇ ਹੋ ਫਿਰ। ਤਾਂ ਇਹ ਵਾਲਾ ਜਿਹੜਾ thread ਆ, ਇਹ ਬਾਗ ਅਤੇ ਫੁਲਕਾਰੀ ਦੇ ਟਾਂਕੇ ਲਈ ਯੂਜ਼ ਕਰਦੇ ਹਾਂ ਆਪਾਂ। ਦੇਖੋ ਐਂ ਹੀ ਬਾਲ ਜਿਹੇ ਹੁੰਦੇ ਨੇ ਇਹ, ਇਹਦਾ ਕੋਈ ਮਤਲਬ ਵੱਟ ਨਹੀਂ, ਕੋਈ ਕੁਛ ਨਹੀਂ। ਪੱਟ ਦਾ ਧਾਗਾ ਕਹਿੰਦੇ ਹੁੰਦੇ ਆਪਾਂ ਇਹਨੂੰ। ਬਾਗ ਫੁਲਕਾਰੀਆਂ ਲਈ ਜਿਹੜਾ hand work ਕਰਦੇ ਹਾਂ ਆਪਾਂ, ਉਹਦੇ ਲਈ ਯੂਜ਼ ਹੁੰਦਾ। ਤਾਂ ਤੁਸੀਂ ਇਹ thread ਲੈ ਸਕਦੇ ਹੋ ਜੇ ਤੁਸੀਂ ਫੁਲਕਾਰੀ ਟਾਂਕਾ ਜਿਹੜਾ ਉਹ ਯੂਜ਼ ਕਰ ਰਹੇ ਹੋ, ਜਾਂ ਕੋਈ ਵੀ ਵਰਕ ਲਈ ਕੋਈ ਵੀ ਰੀਲ ਯੂਜ਼ ਕਰ ਸਕਦੇ ਹੋ, ਬਸ ਤੁਹਾਨੂੰ ਥੋੜ੍ਹਾ ਜਿਹਾ ਢੰਗ ਆਉਣਾ ਚਾਹੀਦਾ, ਠੀਕ ਹੈ। ਇਹ ਵਾਲੇ ਦੀ ਤੁਸੀਂ ਥੋੜ੍ਹੀ ਜਿਹੀ ਪ੍ਰੈਕਟਿਸ ਕਰ ਲਿਓ ਤਾਂ ਜ਼ਿਆਦਾ ਬੈਟਰ ਰਹੂਗਾ। ਤਾਂ ਇਹ ਆਪਣੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਰੀਲਾਂ ਹੋ ਗਈਆਂ, thread ਹੋ ਗਏ ਜਿਹੜੇ ਆਪਾਂ ਯੂਜ਼ ਕਰਦੇ ਹਾਂ ਆਮ ਤੌਰ 'ਤੇ, ਠੀਕ ਹੈ। ਜੇ ਤੁਹਾਡੇ ਕੋਲ ਕੋਈ ਵੀ ਆਪਸ਼ਨ ਨਹੀਂ ਹੈਗੀ ਤਾਂ ਤੁਸੀਂ ਆਹ ਸਿੰਪਲ ਰੀਲਾਂ ਹੁੰਦੀਆਂ ਨੇ ਆਪਣੀਆਂ। ਇਹ ਵਾਲਾ thread ਆ ਜਿਹੜਾ, ਇਹ ਵੀ ਜਿਵੇਂ ਆਪਾਂ ਇਹ ਵਾਲਾ thread ਯੂਜ਼ ਕਰਦੇ ਹਾਂ ਨਾ, ਮਲਟੀ ਉਹ ਕਰਕੇ thread ਲੈ ਕੇ, ਜਿਵੇਂ 8 ਲੜਾ 10 ਲੜਾ ਲੈ ਕੇ, ਤਾਂ ਇਹਨੂੰ ਵੀ 6, 8, 10 ਲੜਾ ਲੈ ਕੇ ਤੁਸੀਂ ਯੂਜ਼ ਕਰ ਸਕਦੇ ਹੋ। ਤਾਂ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ, ਤਾਂ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਰੀਲ ਨਹੀਂ ਮਿਲ ਰਹੀ ਨਾ, ਤਾਂ ਸਿੰਪਲੀ ਤੁਸੀਂ ਆਹ ਵਾਲਾ thread ਯੂਜ਼ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਆਪਾਂ ਕਰ ਲੈਂਦੇ ਹਾਂ ਗੱਲ ਸੂਈਆਂ ਦੀ। ਸੂਈਆਂ ਵਾਸਤੇ ਆਪਾਂ ਸਭ ਤੋਂ ਪਹਿਲਾਂ ਤਾਂ ਇਹ ਆਉਂਦੀ ਹੈ ਕੰਧੂਈ ਸੂਈ ਕਹਿੰਦੇ ਆਪਾਂ। ਇਹਦਾ ਸਾਈਜ਼ ਹੁੰਦਾ ਜੀ, ਇਹ ਵਾਲਾ ਇਹਦਾ ਸਾਈਜ਼ ਹੈ, ਠੀਕ ਹੈ। ਤਾਂ ਇਹ ਤੁਸੀਂ ਆਰਾਮ ਨਾਲ ਤੁਹਾਨੂੰ ਮਿਲ ਜੇਗੀ, ਇਹ 2 ਜਾਂ 3 ਕੁ ਰੁਪਏ ਦੀ ਇੱਕ ਸੂਈ ਆਉਂਦੀ ਹੈ। ਬਾਕੀ ਇਹਦਾ ਪ੍ਰਾਈਜ਼ ਅਲੱਗ-ਅਲੱਗ ਹੋ ਸਕਦਾ।
50 ਕੁ ਰੁਪਏ ਦਾ ਜਾਂ 40 ਤੋਂ 50 ਰੁਪਏ ਤੱਕ ਤੁਹਾਨੂੰ ਇਹ ਪੂਰਾ ਪੱਤਾ ਮਿਲ ਜਾਵੇਗਾ। ਇਹਦੇ ਵਿੱਚ 25 ਸੂਈਆਂ ਹੁੰਦੀਆਂ ਨੇ, 25 ਨੀਡਲਸ। ਤਾਂ ਤੁਸੀਂ ਇਹ ਕੰਧੂਈ ਸੂਈ ਲੈ ਸਕਦੇ ਹੋ। ਇਹਦੇ ਨਾਲ hand work ਕਰਨਾ ਆਸਾਨ ਆ, ਕਿਉਂਕਿ ਸਾਈਜ਼ ਇਹਦਾ, ਲੈਂਥ ਜਿਹੜੀ ਜ਼ਿਆਦਾ ਹੁੰਦੀ ਹੈ। ਅਤੇ ਇਹਦੇ ਨਾਲ ਆਪਾਂ ਜ਼ਿਆਦਾਤਰ ਕਰਦੇ ਹਾਂ ਜੀ ਬੁਲਨ ਸਟਿਚ ਪਾਉਂਦੇ ਹਾਂ, ਜਦੋਂ ਆਪਾਂ ਰੋਜ਼ ਫਲਾਵਰ ਨਹੀਂ ਬਣਾਉਂਦੇ hand work ਨਾਲ, ਤਾਂ ਉਹਦੇ ਲਈ ਇਹਨੂੰ ਜ਼ਿਆਦਾ ਯੂਜ਼ ਕਰਦੇ ਹਾਂ ਆਪਾਂ, ਤਾਂ ਕਿ ਜਿਹੜਾ ਉਹ ਪ੍ਰੋਪਰ ਸਪਰਿੰਗ ਜਾਂ ਉਹ ਬਣ ਸਕੇ। ਇਸ ਤੋਂ ਬਾਅਦ ਇੱਦਾਂ ਦੀ ਇੱਕ ਇਹ ਸੂਈ ਆਉਂਦੀ ਆ। ਇਹ ਦੇਖੋ, ਸਾਈਜ਼ ਇਹਦਾ ਇੰਨਾ ਘੱਟ ਹੈ, ਇਹਦੇ ਨਾਲੋਂ ਛੋਟੀ ਹੈ। ਇਹ ਆਪਾਂ ਖੱਦਰ ਕੇਸਮੈਂਟ 'ਤੇ ਯੂਜ਼ ਕਰਦੇ ਹੁੰਦੇ ਸੀ, ਵੱਡੇ ਨਖਾਰੇ ਵਾਲੀ ਕਹਿੰਦੇ ਹੁੰਦੇ ਆਪਾਂ ਇਹਨੂੰ ਸੂਈ ਨੂੰ। ਵੱਡੇ ਨਖਾਰੇ ਵਾਲੀ ਸੂਈ ਹੈ ਇਹ, ਖੱਦਰ ਕੇਸਮੈਂਟ 'ਤੇ ਆਪਾਂ ਯੂਜ਼ ਕਰਦੇ ਸੀ। ਇਹਦਾ ਜਿਹੜਾ ਸਿਰਾ ਇਹ ਜ਼ਿਆਦਾ ਤਿੱਖਾ ਨਹੀਂ ਹੁੰਦਾ, ਠੀਕ ਹੈ, ਵੱਜਦੀ ਨਹੀਂ ਇਹ, ਬਹੁਤ ਘੱਟ ਵੱਜਦੀ ਹੈ। ਪਰ ਇਹਨੂੰ ਆਪਾਂ hand work ਲਈ ਘੱਟ ਯੂਜ਼ ਕਰਦੇ ਹਾਂ। ਕਾਰਨ ਉਹਦਾ ਇਹ ਹੈ ਕਿ ਇਹਦਾ ਨਖਾਰਾ ਥੋੜ੍ਹਾ ਜਿਹਾ ਵੱਡਾ ਅਤੇ ਚੌੜਾਈ ਵੱਧ ਹੁੰਦੀ ਹੈ, ਅਤੇ ਇਹਦੇ ਨਾਲ ਹੋਲ ਹੋ ਜਾਂਦਾ ਕੱਪੜੇ ਦੇ ਵਿੱਚ। ਜੇ ਕੱਪੜਾ ਹੀ ਤੁਹਾਡਾ ਥੋੜ੍ਹਾ ਖੱਦਰ ਟਾਈਪ ਆ, ਮੋਟਾ ਹੈ, ਮਤਲਬ ਕੋਟਨ ਤੁਹਾਡੀ ਇੱਦਾਂ ਕੋਟਨ ਦਾ ਜਾਂ ਕੋਈ ਇੱਦਾਂ ਦਾ ਫੈਬਰਿਕ ਆ ਜਿਹਦੇ ਨਾਲ ਵਿੱਚ ਇਹ ਆਸਾਨੀ ਨਾਲ ਮੂਵ ਕਰ ਸਕਦੀ ਹੈ, ਤਾਂ ਤੁਸੀਂ ਉਹਦੇ ਲਈ ਇਹਨੂੰ ਯੂਜ਼ ਕਰ ਸਕਦੇ ਹੋ, ਪਰ ਇਹਨੂੰ ਘੱਟ ਤੋਂ ਘੱਟ ਯੂਜ਼ ਕਰਿਓ, ਠੀਕ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਜਿਹੜੀ ਇਹ ਕੰਧੂਈ ਸੂਈ ਹੈ, ਇਹਦੇ ਵਿੱਚ ਹੀ ਸੇਮ ਹੈ, ਇਹ ਕੰਧੂਈ ਹੈ, ਬਸ ਇਹਦਾ ਸਾਈਜ਼ ਘੱਟ ਆ, ਦੇਖੋ, ਠੀਕ ਹੈ। ਸੇਮ ਕੰਧੂਈ ਸੂਈ ਆ, ਇਹਦਾ ਸਾਈਜ਼ ਬਸ ਥੋੜ੍ਹਾ ਜਿਹਾ ਇਹਦੇ ਨਾਲੋਂ ਲੰਬਾਈ ਦੇ ਵਿੱਚ ਘੱਟ ਹੈ, ਬਾਕੀ ਸੇਮ ਹੈ। ਇਹਦਾ ਫਾਇਦਾ ਇਹ ਹੋ ਜਾਂਦਾ ਵੀ ਇਹ ਥੋੜ੍ਹੀ ਜਿਹੀ ਵੱਡੀ ਹੈ। ਜੇ ਤੁਸੀਂ ਸਿੰਪਲ ਕੋਈ ਵੀ ਵਰਕ ਕਰ ਰਹੇ ਹੋ, ਬੁਲਨ ਸਟਿਚ ਨਹੀਂ ਬਣਾ ਰਹੇ ਫੁੱਲ ਆ ਜਿਹੜਾ, ਜਾਂ ਕੋਈ ਸਿੰਪਲ ਹੀ ਕੋਈ ਛੋਟਾ ਫੁੱਲ ਬਣਾ ਰਹੇ ਹੋ, ਤਾਂ ਇਹ ਛੋਟੀ ਕੰਮ ਆ ਜਾਂਦੀ ਹੈ, ਕਿਉਂਕਿ ਵੱਡੀ ਸੂਈ ਕਈ ਵਾਰੀ ਨਾ ਅੱਗੇ ਅਟਕੀ ਜਾਂਦੀ ਰਹਿੰਦੀ ਹੈ। ਤਾਂ ਇਹ ਸੇਮ ਆ, ਠੀਕ ਹੈ, ਸੇਮ ਆ, ਬਸ ਇਹਦਾ ਲੈਂਥ ਦਾ ਫਰਕ ਹੈ, ਠੀਕ ਹੈ ਜੀ। ਇਹ ਵੀ ਤੁਸੀਂ ਯੂਜ਼ ਕਰ ਸਕਦੇ। ਆਮ ਜਿਹੜੇ hand work ਲਈ ਆਹ ਦੋਨੇ ਸੂਈਆਂ ਯੂਜ਼ ਹੁੰਦੀਆਂ ਨੇ। ਇਹਦੇ ਨਾਲ ਸਾਰੇ ਟਾਂਕੇ ਨੇ ਜਿਹੜੇ ਇਹਨਾਂ ਦੋਨਾਂ ਨਾਲ ਜਿਹੜੇ ਪੈ ਜਾਂਦੇ ਨੇ। ਇਹ ਦੋਨੇ ਤੁਹਾਡੇ ਕੋਲੇ ਮਸਟ ਨੇ ਕਿ ਹੋਣੀਆਂ ਚਾਹੀਦੀਆਂ ਨੇ। ਇਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੀਆਂ ਨੇ ਇਹ ਵਾਲੀ needle, ਇਹ ਵਾਲੀ। ਇਹਨੂੰ ਤਰਪਾਈ ਵਾਲੀ ਤਾਂ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਇਹ ਵੱਡੇ ਨਖਾਰੇ ਵਾਲੀ ਹੈ, ਤਰਪਾਈ ਵਾਲੀ ਸਿੰਪਲ ਹੁੰਦੀ ਆ। ਇਹ ਵੀ hand work ਲਈ ਯੂਜ਼ ਹੁੰਦੀ ਆ। ਇਹ ਉੱਥੇ ਯੂਜ਼ ਕਰਦੇ ਹਾਂ ਆਪਾਂ ਜਿੱਥੇ ਆਪਾਂ thread ਆ ਜਿਹੜਾ ਬਿਲਕੁਲ, ਜਿਵੇਂ ਆਪਾਂ ਪਹਿਲਾਂ ਲੜ ਕੱਢੇ ਸੀ ਆਹ ਵਾਲੇ, ਜਿਵੇਂ ਆਪਾਂ ਦੋ ਲੜਾ ਤਿੰਨ ਲੜਾ thread ਯੂਜ਼ ਕਰਨਾ, ਤਾਂ ਐਡੀ ਸੂਈ ਦੀ ਤਾਂ ਆਪਾਂ ਨੂੰ ਜ਼ਰੂਰਤ ਨਹੀਂ ਹੈ। ਜਿਹੜੇ ਬਰੀਕ ਡਿਜ਼ਾਈਨ ਨੇ ਆਪਾਂ ਉਹ ਇਹਦੇ ਨਾਲ ਬਣਾ ਲੈਂਦੇ ਹਾਂ। ਵੈਸੇ ਇੰਨੀ ਜ਼ਿਆਦਾ ਇਹਦੀ ਜ਼ਰੂਰਤ ਨਹੀਂ ਪੈਂਦੀ। ਕਈ ਵਾਰੀ ਹੁੰਦਾ ਕਿ ਬਹੁਤ ਬਰੀਕੀ ਨਾਲ ਆਪਾਂ ਡਿਜ਼ਾਈਨ ਬਣਾ ਰਹੇ ਹੁੰਦੇ ਹਾਂ, ਤਾਂ ਉਦੋਂ ਫਿਰ ਇਹ ਸੂਈ ਕੰਮ ਆ ਜਾਂਦੀ ਹੈ, ਜਦੋਂ ਆਪਾਂ ਆਹ thread ਨੂੰ ਦੂਹਰਾ ਤੀਹਰਾ ਕਰਕੇ ਯੂਜ਼ ਕਰਨਾ, ਜਾਂ ਫਿਰ ਆਪਣੇ ਕੋਲ ਜਿਹੜਾ ਜਿਵੇਂ ਆਹ thread ਆ, ਇਹ ਵੀ ਬਰੀਕ ਹੈ ਨਾ, ਐਡੀ ਸੂਈ ਦੀ ਇਹਦੇ ਲਈ ਵੀ ਜ਼ਰੂਰਤ ਨਹੀਂ ਹੈਗੀ। ਆਹ ਬਿਲਕੁਲ ਬਰੀਕ thread ਆ ਦੇਖੋ, ਤਾਂ ਇਹਦੇ ਲਈ ਵੀ ਆਪਾਂ ਇਹ ਵਾਲੀ ਸੂਈ ਹੈ ਜਿਹੜੀ ਯੂਜ਼ ਕਰ ਸਕਦੇ ਹਾਂ, ਬਰੀਕ ਵਾਲੀ।
ਠੀਕ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਦੀ ਸਟੋਨ ਨਹੀਂ ਲੰਘਦੇ। ਸਟੋਨ ਵਰਕ ਆ ਜਿਹੜਾ, ਜੇ ਤੁਸੀਂ ਸਟੋਨ ਲਾਉਣੇ ਨੇ ਤਾਂ ਸਟੋਨ ਲਈ ਆਪਣੇ ਕੋਲ ਇਹ ਬਰੀਕ ਸੂਈਆਂ ਹੁੰਦੀਆਂ ਨੇ। ਸਟੋਨ ਲਾਉਣਾ ਜਾਂ ਕੋਈ ਹੋਰ ਇੱਦਾਂ ਦਾ ਜਿਹੜਾ ਵਰਕ ਕਰਨਾ thread ਤੋਂ ਬਿਨਾਂ ਜੇ ਆਪਾਂ ਵਰਕ ਕਰਦੇ ਹਾਂ ਜਿਵੇਂ, ਇਹ ਕਾਫੀ ਮੇਰੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਸੂਈਆਂ ਨੇ ਜਿਹੜੀਆਂ ਬਹੁਤ ਰੇਅਰ ਯੂਜ਼ ਹੁੰਦੀਆਂ ਨੇ। ਜਿਵੇਂ ਮੈਂ ਤੁਹਾਨੂੰ ਇੱਕ ਸੂਈ ਦਿਖਾਵਾਂ, ਦੇਖੋ ਇਹਦਾ ਸਾਈਜ਼, ਬਿਲਕੁਲ ਬਾਲ ਵਰਗੀ ਸੂਈ ਇਹ, ਅਤੇ ਸਾਈਜ਼ ਵੀ ਦੇਖੋ ਬਿਲਕੁਲ ਇੰਚ ਕੁ ਦਾ ਹੀ ਹੈ, 1.25 ਇੰਚ ਦਾ। ਦੇਖੋ ਇੰਚ 1.25 ਇੰਚ ਦਾ ਸਾਈਜ਼ ਹੈ ਇਹਦਾ, ਬਹੁਤ ਬਹੁਤ ਹੀ ਜ਼ਿਆਦਾ ਬਰੀਕ ਹੈ ਇਹ। ਜੇ ਕੋਈ ਜਿਵੇਂ ਸਟੋਨ ਆਪਣੇ ਕਈ ਵਾਰੀ ਬਰੀਕ ਹੁੰਦੇ ਆ, ਜਿਵੇਂ ਇਹ ਸੂਈ ਸਟੋਨਾਂ 'ਤੇ ਨਹੀਂ ਚੱਲਦੀ ਵੈਸੇ, ਜੇ ਤੁਹਾਡੇ ਸਟੋਨ ਹੀ ਵੱਡੇ ਨੇ ਤਾਂ ਕੀ ਕਹਿ ਸਕਦੇ ਹਾਂ। ਅਤੇ ਇਹ ਤੋਂ ਇਲਾਵਾ ਆਪਣੇ ਕੋਲ ਇੱਕ ਸੂਈ ਹੋਰ ਸੀਗੀ, ਇਹ ਵਾਲੀ। ਇਹ ਦੇਖੋ ਸਾਈਜ਼ ਵਿੱਚ ਤਾਂ ਇਹ ਤੋਂ ਵੱਡੀ ਆ, ਦੇਖੋ ਕਿੰਨਾ ਫਰਕ ਹੈ, ਪਰ ਇਹ ਸਟੋਨ ਵਾਸਤੇ ਆ, ਇਹ ਸਟੋਨ ਲਈ ਚੱਲ ਜਾਂਦੀ ਹੈ। ਸਟੋਨ ਵਰਕ ਤਾਂ ਵੈਸੇ ਆਪਾਂ ਇੰਨਾ ਕਰਦੇ ਵੀ ਨਹੀਂ ਆ, ਜੇ ਕਰਨਾ ਵੀ ਹੈ ਤਾਂ ਤੁਸੀਂ ਥੋੜ੍ਹੀ ਜਿਹੀ ਬਰੀਕ ਸੂਈ, ਮੋਤੀਆਂ ਵਾਲੀ ਸੂਈ ਕਹਿ ਦਿਓ ਵੀ, ਕਿਉਂਕਿ ਇਹਦਾ ਨਖਾਰਾ ਨਾ ਜਿਹੜਾ ਦਿਖ ਵੀ ਨਹੀਂ ਰਿਹਾ ਹੁਣ, thread ਪਾਉਣਾ ਥੋੜ੍ਹਾ ਜਿਹਾ ਇਹ 'ਚ ਮੁਸ਼ਕਲ ਹੁੰਦਾ। ਇਹਦਾ ਨਖਾਰਾ ਵੀ ਜਿਹੜਾ ਦਿਖ ਵੀ ਨਹੀਂ ਰਿਹਾ ਹੈਗਾ, ਇੰਨਾ ਜ਼ਿਆਦਾ ਬਰੀਕ ਹੁੰਦਾ। ਜਿਵੇਂ ਇਹ ਵਾਲੀ ਹੈ ਨਾ, ਇਹਦਾ ਤਾਂ ਨਖਾਰਾ ਤੁਹਾਨੂੰ ਈਜ਼ੀਲੀ ਦਿਖ ਰਿਹਾ ਹੋਊਗਾ, ਦੇਖੋ। ਤਾਂ ਇਹਦੇ ਜਿਹੜਾ ਸੁਰਾਖ ਹੈ ਨਾ, ਦਿਖ ਵੀ ਨਹੀਂ ਰਿਹਾ, ਇੰਨਾ ਜ਼ਿਆਦਾ ਬਰੀਕ। ਤਾਂ ਇਹਦੇ ਨਾਲ ਕੀ ਹੁੰਦਾ, ਆਪਣਾ ਸਾਰੇ ਤਰ੍ਹਾਂ ਦੇ ਵਰਕ ਜਿਹੜੇ ਕੰਪਲੀਟ ਹੋ ਜਾਂਦੇ ਨੇ, ਠੀਕ ਹੈ। ਜਿਹੜਾ ਮਰਜ਼ੀ ਵਰਕ ਕਰ ਲਓ ਤੁਸੀਂ। ਤਾਂ ਇਹ ਤੁਹਾਡੇ ਕੋਲੇ ਮੇਨ ਕਿਹੜੀਆਂ ਆਹ ਵਾਲੀਆਂ ਦੋਨੇ ਸੂਈਆਂ ਹੋਣੀਆਂ ਚਾਹੀਦੀਆਂ ਤੁਹਾਡੇ ਕੋਲੇ, ਠੀਕ ਹੈ। ਅਤੇ ਇਹ ਇਹਨਾਂ 'ਚੋਂ ਜਿਹੜੇ ਮਰਜ਼ੀ thread ਤੁਹਾਡੇ ਕੋਲੇ ਅਵੇਲੇਬਲ ਹੈਗੇ ਨੇ ਲੈ ਲਿਓ। ਜ਼ਿਆਦਾਤਰ ਕੋਸ਼ਿਸ਼ ਕਰਿਓ ਕਿ ਇਹ ਵਾਲੇ ਗੁੱਟੀ ਵਾਲੇ thread ਲਿਓ, hand work ਲਈ ਬੈਸਟ ਨੇ ਇਹ, ਜ਼ਿਆਦਾ ਯੂਜ਼ ਹੁੰਦੇ ਨੇ, ਠੀਕ ਹੈ। ਤਾਂ I hope ਤੁਹਾਨੂੰ ਸਮਝ ਆ ਗਈ ਹੋਏਗੀ ਜਿਹੜੀਆਂ ਗੱਲਾਂ ਆਪਾਂ ਕੀਤੀਆਂ ਨੇ। ਤਾਂ ਹੁਣ ਤੁਸੀਂ ਇਹਨਾਂ 'ਚੋਂ ਜਿਹੜਾ ਮਰਜ਼ੀ thread ਲੈ ਲਓ, ਜਿਹੜੀ ਮਰਜ਼ੀ ਸੂਈ ਲੈ ਲਓ, ਠੀਕ ਹੈ। ਤਾਂ ਆਪਣਾ hand work ਆ ਜਿਹੜਾ ਸ਼ੁਰੂ ਕਰੋ ਜੀ। Thank you.